ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਭੈਣ ਭਰਾ ਚੜ੍ਹਦੀ ਕਲਾ ਵਿੱਚ ਹੋਵੋਗੇ ਜੀ, ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਟਾਈਮ ਵੈਸੇ ਸ਼ਾਮ ਦਾ ਹੋ ਗਿਆ ਜੀ, ਸ਼ਾਮ ਦੇ 5:15 ਦਾ ਟਾਈਮ ਹੋ ਗਿਆ ਅਤੇ ਆਪਾਂ ਕੱਢੀ ਜਾਂਦੇ ਸੀ ਧਾਰਾਂ। ਮੰਮੀ ਉੱਧਰ ਇੱਕ ਦੀ ਧਾਰ ਕੱਢੀ ਜਾਂਦੇ ਸੀਗੇ, ਝੋਟੀ ਦੀ ਲਗਭਗ ਲੈ ਗਏ ਸੀ ਕੱਢ ਕੇ, ਅਤੇ ਮੈਂ ਕੱਢੀ ਜਾਂਦੀ ਸੀ ਗਾਂ ਦੀ। ਅਤੇ ਉੱਧਰ ਆਪਾਂ ਸਬਜ਼ੀ ਤਾਂ ਕਾਹਦੀ, ਅੱਜ ਦਾਲ ਬਣਾਈ ਸੀ ਹਰੀ ਮੂੰਗੀ ਦੀ, ਕਿਉਂਕਿ ਕੋਈ ਵੀ ਦਾਲ ਸਬਜ਼ੀ ਘਰੇ ਹੈ ਨਹੀਂ ਸੀ। ਅਤੇ ਮੂਲੀਆਂ ਦੇਖ ਕੇ ਆਈ ਸੀ ਮੈਂ, ਥੋੜ੍ਹੀਆਂ ਸੀ, ਨਹੀਂ ਤਾਂ ਮੂਲੀਆਂ ਵਾਲੇ ਪਰੌਂਠੇ ਵਗੈਰਾ ਬਣਾਉਣ ਦੀ ਸਲਾਹ ਸੀ, ਅਤੇ ਪਰ ਮੈਂ ਦੇਖ ਕੇ ਆਈ ਸੀ, ਹੈ ਨਹੀਂ ਸੀ, ਥੋੜ੍ਹੀਆਂ ਹੀ ਸੀਗੀਆਂ। ਅਤੇ ਦੇਖਾਂਗੇ ਇੱਕ ਅੱਧੇ ਦਿਨ ਤੀਕਰ ਬਣਾਵਾਂਗੇ ਤਾਂ ਜ਼ਰੂਰ, ਕਿਉਂਕਿ ਜੀਅ ਜਿਹਾ ਕਰਦਾ ਜੀ ਇਹੋ ਜਿਹੀ ਠੰਡ ਜਿਹੀ ਤਾਂ ਐਂ ਲੱਗਦਾ ਪਰੌਂਠੇ ਪਰੂਠੇ ਹੋਣ। ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਆਲੂ ਵਾਲੇ ਬਣਾ ਲੈਂਦੀ ਹਾਂ, ਪਰ ਕਿਸੇ ਨੇ ਆਖਿਆ ਵੀ ਹਾਮੀ ਜਿਹੀ ਨਹੀਂ ਭਰੀ। ਮੇਰਾ ਆਲੂ ਵਾਲੇ ਪਰੌਂਠੇ ਬਣਾਉਣ ਦੀ ਸਲਾਹ ਸੀਗੀ। ਅਤੇ ਲਓ ਜੀ, ਆਪਾਂ ਕੱਢ ਲਈ ਸੀ ਇੱਥੇ ਗਾਂ ਦੀ ਧਾਰ। ਅਤੇ ਠੰਡ ਭਾਈ ਬਹੁਤ ਹੀ ਜ਼ਿਆਦਾ ਹੋਈ ਪਈ ਹੈ ਜੀ, ਬਹੁਤ ਹੀ ਜ਼ਿਆਦਾ ਠੰਡ ਹੈ, ਨਜਾਇਜ਼ ਹੀ ਹੋਈ ਪਈ ਹੈ। ਹੱਥ ਪੈਰ ਨਾ ਜੇ ਸਵੇਰ ਦੇ ਕੰਮ ਕਾਰ ਕਰਦੇ ਆ, ਉਂਗਲਾਂ ਦੇ ਵਿੱਚ ਨਾ ਮੂਹਰੇ ਐਂ ਖੂਨ ਖੜ੍ਹ ਜਾਂਦਾ, ਲਾਲ ਲਾਲ ਹੱਥ ਪੈਰ ਹੋ ਜਾਂਦੇ ਆ। ਅਤੇ ਪੈਰਾਂ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਹੁੰਦਾ ਵੀ ਪੈਰਾਂ 'ਚ ਬੂਟ ਜੁਰਾਬਾਂ ਪਾਏ ਹੈ ਕਿ ਨਹੀਂ ਪਾਏ। ਅਤੇ ਫਿਰ ਉੱਧਰੋਂ ਕੋਈ ਪਸ਼ੂਆਂ ਵਾਲਾ ਕੰਮ ਸਵੇਰੇ ਨਿਬੇੜ ਨਿਬੂੜ ਕੇ ਫਿਰ ਆ ਕੇ ਅੱਗ ਉੱਗ ਮਚਾਈ ਦੀ ਹੈ ਚੁੱਲ੍ਹੇ ਕੋਲੇ, ਫਿਰ ਸੇਕੀ ਦਾ ਗਾ। ਅਤੇ ਬਹੁਤ ਜ਼ਿਆਦਾ ਠੰਡ ਆਈ, ਸਾਰੇ ਭੈਣ ਭਰਾ ਆਪਦਾ ਧਿਆਨ ਰੱਖੋ। ਅਤੇ ਲਓ ਜੀ, ਇੱਧਰ ਆਪਾਂ ਤੁਹਾਨੂੰ ਦੱਸਿਆ ਜਿਵੇਂ ਬਣਾਈ ਸੀ ਮੂੰਗੀ ਦੀ, ਹਰੀ ਮੂੰਗੀ ਦੀ ਦਾਲ। ਅਤੇ ਮਸਾਲਾ ਮਸੂਲਾ ਮੈਂ ਰਗੜ ਕੇ ਰੱਖ ਗਈ ਸੀਗੀ ਅਤੇ ਆਪਾਂ ਜੀਰਾ ਪਾ ਕੇ ਅਤੇ ਮੈਂ ਕਿਹਾ ਚਲੋ ਤੜਕਾ ਛੜਕਾ ਜਿਹੜਾ ਕਿ ਆਪਾਂ ਲਾ ਦਈਏ। ਅਤੇ ਤੇਲ ਬਹੁਤ ਜ਼ਿਆਦਾ ਚੜ੍ਹ ਗਿਆ ਸੀ, ਫਿਰ ਮੈਂ ਬੰਦ ਕਰਤਾ। ਮੇਰੇ ਟਮਾਟਰ ਜਸ਼ਨ ਦੇ ਡੈਡੀ ਬਾਅਦ 'ਚ ਲੈ ਕੇ ਆਏ ਹੈਗੇ, ਸਮਾਨ ਸਮੂਨ ਪਹਿਲਾਂ ਮੈਂ ਰਗੜ ਕੇ ਰੱਖਤਾ। ਜਦੋਂ ਮੈਂ ਧਾਰ ਕੱਢੀ ਜਾਂਦੀ ਸੀ ਉਦੋਂ ਗਏ ਸੀਗੇ ਲੈਣ ਦੁਕਾਨ 'ਤੇ, ਟਮਾਟਰ ਘਰੇ ਹੈ ਨਹੀਂ ਸੀ। ਫਿਰ ਇਹ ਜਸ਼ਨ ਅਤੇ ਜਸ਼ਨ ਦੇ ਡੈਡੀ, ਇਹਨਾਂ ਦੋਨਾਂ ਦੀ ਆਦਤ ਹੈ ਜੀ, ਇਹ ਟਮਾਟਰ ਤੋਂ ਬਿਨਾਂ ਪੀਲੀ ਮੂੰਗੀ ਵੀ ਨਹੀਂ ਖਾਂਦੇ ਅਤੇ ਹਰੀ ਮੂੰਗੀ ਵੀ ਨਹੀਂ ਖਾਂਦੇ, ਆਖਣੇ ਵਿੱਚ ਟਮਾਟਰ ਹੋਵੇ ਫੇਰ ਸਵਾਦ ਲੱਗਦੀ ਹੈ। ਅਤੇ ਲਓ ਜੀ, ਆਪਾਂ ਟਮਾਟਰ ਟਮੂਟਰ ਲੱਗ ਗਏ ਸੀ ਚੀਰਨ। ਇੱਥੇ ਜਸ਼ਨੇ ਦੀਆਂ ਭਾਫਾਂ ਆਈ ਜਾਂਦੀਆਂ, ਫੋਨ ਜਮਾਂ ਮੂੰਹ ਦੇ ਕੋਲੇ ਰੱਖ ਰੱਖਿਆ ਤਾਂ ਹੀ ਹੋਰ ਜੇ ਲੱਗ ਰਿਹਾ ਵਿੱਚ। ਅਤੇ ਬਸ ਜੀ, ਦਾਲ ਸਬਜ਼ੀ ਆਪਣੀ ਬਣੀ ਹੋਈ ਸੀਗੀ ਬਸ ਲਗਭਗ। ਮੈਂ ਸਮਾਨ ਜਿਹਾ ਪਾ ਕੇ ਇੱਕ ਤੜਕਾ ਛੜਕਾ ਲਾ ਕੇ ਦੋ ਕੁ ਸੀਟੀਆਂ ਜਿਹੜੀਆਂ ਕਿ ਹੋਰ ਲਵਾਤੀਆਂ ਸੀਗੀਆਂ। ਅਤੇ ਇੰਨੇ ਨਾਲ ਕੀ ਨਾਲੇ ਤਾਂ ਮੈਂ ਕਿਹਾ ਚਲੋ ਵੀ ਥੋੜ੍ਹੀ ਜਿਹੀ ਕੱਚ ਜਿਹੀ ਲੱਗਦੀ ਸੀ ਮੈਨੂੰ, ਥੋੜ੍ਹਾ ਜਿਹਾ ਪਾਣੀ ਪਾਇਆ ਸੀ ਹੋਰ। ਮੈਂ ਕਿਹਾ ਜਿਹੜਾ ਹੋਰ ਪਾਣੀ ਪਾਇਆ ਵਿੱਚ ਜੇ ਰਚ ਜੂਗਾ ਦਾਲ ਦੇ। ਅਤੇ ਫਿਰ ਆਪਾਂ ਟਮਾਟਰ ਲੱਗ ਗਏ ਸੀ ਚੀਰਨ, ਗੈਸ ਮੈਂ ਬੰਦ ਕਰਤਾ ਸੀਗਾ। ਮੈਂ ਕਿਹਾ ਚਲੋ ਫਿਰ ਆਪਾਂ ਟਮਾਟਰ ਚੀਰ ਲਈਏ, ਫਿਰ ਥੋੜ੍ਹਾ ਜਿਹਾ ਗੈਸ ਇਹਨੂੰ ਟਮਾਟਰ ਵਗੈਰਾ ਗੰਢਿਆਂ ਨੂੰ ਭੁੰਨ ਕੇ ਜਦੋਂ ਫਿਰ ਕੁੱਕਰ ਦੇ ਵਿੱਚ ਪਾ ਦੂੰਗੀ। ਅਤੇ ਵੋਇਸ ਓਵਰ ਮੈਂ ਤਾਂ ਕਰ ਰਹੀ ਹਾਂ ਜੀ, ਆਪਾਂ ਤੁਹਾਨੂੰ ਦੱਸਿਆ ਹੀ ਹੈ ਜਿਵੇਂ ਕਿ ਵੀ ਇੱਥੇ ਨਾ ਆਪਣੇ ਟਰੈਕਟਰ ਜੇ, ਪਹਿਲਾਂ ਤਾਂ ਮੈਂ ਬੋਲ ਕੇ ਜੀ ਵੀਡੀਓ ਬਣਾਉਣ ਦੀ ਸਲਾਹ ਸੀ, ਪਰ ਜਦੋਂ ਮੈਂ ਇੱਕ ਸ਼ੋਟ ਜਿਹਾ ਲਿਆ ਅਤੇ ਬਾਹਲੀ ਜ਼ਿਆਦਾ ਟਰੈਕਟਰਾਂ ਦੀ ਆਵਾਜ਼ ਆ ਰਹੀ ਸੀ, ਆਸ਼ਾ ਟਰੈਕਟਰ ਖੜ੍ਹਾ ਸੀ ਇੱਥੇ। ਅਤੇ ਉਸ ਦੀ ਵਿੱਚ ਆਵਾਜ਼ ਜਿਹੀ ਆ ਰਹੀ ਸੀ ਅਤੇ ਮੈਨੂੰ ਕਲੀਅਰ ਜਿਹੀ ਨਹੀਂ ਲੱਗੀ ਮੈਨੂੰ ਵੋਇਸ, ਤਾਂ ਕਰਕੇ ਫਿਰ ਮੈਂ ਵੋਇਸ ਓਵਰ ਕਰਤਾ। ਅਤੇ ਪਲੀਜ਼ ਸਾਰੇ ਭੈਣ ਭਰਾ ਫੁੱਲ ਸਪੋਰਟ ਕਰਿਆ ਕਰੋ ਜੀ। ਹੁਣ ਨਾ ਵਿਊ ਬਹੁਤ ਜ਼ਿਆਦਾ ਘੱਟ ਹੋ ਗਏ, ਡਾਊਨ ਹੋ ਗਏ, ਪਤਾ ਨਹੀਂ ਕੀ ਚੱਕਰ ਹੈ। ਪਲੀਜ਼ ਸਾਰੇ ਜਣੇ ਵੀਡੀਓ ਨੂੰ ਫੁੱਲ ਦੇਖਿਆ ਕਰੋ। ਇੱਥੇ ਮੈਂ ਡੱਬੀ ਭਾਲ ਰਹੀ ਸੀ, ਡੱਬੀ ਹੈ ਨਹੀਂ ਸੀ, ਫਿਰ ਮੈਂ ਚੁੱਲ੍ਹੇ ਕੋਲ ਪਈ ਸੀ, ਕਿਉਂਕਿ ਇੱਥੇ ਆਪਣੇ ਚੁੱਲ੍ਹੇ ਕੋਲ ਸਾਰਾ ਦਿਨ ਹੀ ਅੱਗ ਮੱਚੀ ਜਾਂਦੀ ਹੈ ਜੀ। ਹੁਣ ਤਾਂ ਠੰਡ ਹੋ ਗਈ, ਬਸ ਇੱਥੇ ਬੈਠੇ ਰਹਿੰਦੇ ਹਾਂ, ਸੇਕੀ ਜਾਂਦੇ ਹੈਗੇ, ਚਾਹ ਪੀ ਲਈ ਇੱਥੇ ਹੀ ਬੈਠੇ ਰਹਿੰਦੇ ਹਾਂ, ਫਿਰ ਚਾਹ ਧਰ ਲਈ, ਫਿਰ ਚੁੱਲ੍ਹੇ ਮੂਹਰੇ, ਬਸ ਆਈਂ ਜਿਹੜੀ ਕਿ ਆਪਣਾ ਜਿਹੜੇ ਠੰਡ ਦੇ 2-3 ਮਹੀਨੇ ਜਿਹੜੇ ਆਈਂ ਟੱਪ ਜਾਂਦੇ ਚੁੱਲ੍ਹੇ ਕੋਲੇ। ਅੱਗ ਦੀ ਤਾਂ ਸਿਆਲ ਦੇ ਵਿੱਚ ਤਾਂ ਲੋੜ ਹੀ ਲੋੜ ਹੁੰਦੀ ਆ, ਆਪਣੇ ਤਾਂ ਸਾਰਾ ਦਿਨ ਵਾਂਗੂ ਚੁੱਲ੍ਹੇ ਦੇ ਵਿੱਚ ਜਿਹੜੀ ਕਿ ਅੱਗ ਮੱਚੀ ਜਾਂਦੀ ਹੈ। ਅਤੇ ਲਓ ਜੀ, ਬਸ ਇੱਥੇ ਲਗਭਗ ਆਪਾਂ ਲਾ ਦਾਂਗੇ ਦਾਲ ਨੂੰ ਤੜਕਾ ਛੜਕਾ। ਅਤੇ ਬਸ ਫਿਰ ਇੱਥੇ ਮੈਂ ਕੋਲੇ ਬਹਿ ਕੇ ਹੀ ਦੁੱਧ ਗਰਮ ਕਰ ਲੂੰਗੀ ਅਤੇ ਕੋਲੇ ਬਹਿ ਕੇ ਹੀ ਆਪਾਂ ਆਟਾ ਕੂਟਾ ਗੁੰਨ ਲਾਂਗੇ। ਅਤੇ ਵਧੀਆ ਚੁੱਲ੍ਹੇ ਦਾ ਕੋਲੇ ਤਾਂ ਜੀ ਜੀ ਕਰਦਾ, ਐਂ ਲੱਗਦਾ ਚੁੱਲ੍ਹੇ 'ਤੇ ਕੰਮ ਕਰੀਏ। ਬਾਕੀ ਆਪਾਂ ਤਾਂ ਚੁੱਲ੍ਹੇ 'ਤੇ ਹੀ ਕਰਦੇ ਹਾਂ ਸਾਰਾ, ਕਿਉਂਕਿ ਨਾਲੇ ਤਾਂ ਸੇਕਿਆ ਜਾਂਦਾ ਅਤੇ ਨਾਲੇ ਤੁਹਾਨੂੰ ਪਤਾ ਕੰਮ ਹੋ ਜਾਂਦਾ ਚੁੱਲ੍ਹੇ 'ਤੇ। ਚੁੱਲ੍ਹੇ ਵਰਗੀ ਤਾਂ ਮੌਜ ਨਹੀਂ ਜੀ। ਮੈਨੂੰ ਤਾਂ ਬਹੁਤ ਪਤਾ ਨਹੀਂ ਚੰਗੀ ਆਦਤ ਹੈ, ਪਤਾ ਨਹੀਂ ਗੰਦੀ ਆਦਤ ਹੈ, ਅਤੇ ਵਧੀਆ ਲੱਗਦਾ ਚੁੱਲ੍ਹੇ 'ਤੇ ਕੰਮ ਕਰਨਾ। ਮੈਨੂੰ ਤਾਂ ਵੀ ਨਾ ਗੈਸ 'ਤੇ ਕੰਮ ਕਰਨਾ ਬਹੁਤ ਜ਼ਿਆਦਾ ਔਖਾ ਜਿਹਾ ਲੱਗਦਾ, ਐਂ ਲੱਗਦਾ ਵੀ ਇੱਕ ਤਾਂ ਐਂ ਜਿਹਾ ਹੋ ਜਾਂਦਾ ਵੀ ਗੈਸ ਮੱਚੀ ਜਾਂਦਾ। ਚੁੱਲ੍ਹੇ 'ਤੇ ਕੰਮ ਕਰਨਾ ਵੀ ਤਾਂ ਮੈਨੂੰ ਤਾਂ ਬਹੁਤ ਜ਼ਿਆਦਾ ਚਾਅ ਚੜ੍ਹਦਾ ਹੈਗਾ ਚੁੱਲ੍ਹੇ 'ਤੇ ਕੰਮ ਕਰਨਾ ਹੋਵੇ ਜਦੋਂ। ਅਤੇ ਇੱਥੇ ਮੰਮੀ ਕੱਢੀ ਜਾਂਦੇ ਧਾਰ, ਜਸ਼ਨ ਦੇ ਡੈਡੀ ਨੂੰ ਕਢਾਉਣੀ ਪੈਂਦੀ ਹੈ, ਬੈਠੇ ਖੁਰਨੀ 'ਤੇ ਚੜ੍ਹੇ, ਕਿਉਂਕਿ ਇਹ ਨਾ ਥੋੜ੍ਹੀ ਜਿਹੀ ਨਾਲ ਤਾਂ ਕੱਟੀ ਵੀ ਛੱਡਣੀ ਪੈਂਦੀ ਹੈ ਅਤੇ ਥੋੜ੍ਹੀ ਜਿਹੀ ਆਪਣੀ ਝੋਟੀ ਕੌੜ ਹੈਗੀ ਅਤੇ ਇਹ ਥੋੜ੍ਹੇ ਜਿਹੇ ਦੁੱਧ ਦੇਣ ਵਾਲੇ ਲੱਛਣ ਜਿਹੇ ਕਰਦੀ, ਇੱਕ ਤਾਂ ਵੀ ਸੂਣ ਵਾਲੀ ਹੈ ਅਤੇ ਤਾਂ ਕਰਕੇ ਵੀ ਉਹ ਹੋ ਜਾਂਦਾ ਹੈ ਨਾ। ਮੈਸਾਂ ਥੋੜ੍ਹਾ ਜਿਹਾ ਐਂ ਕਰਦੀਆਂ ਹੁੰਦੀਆਂ ਸੂ, ਜਦੋਂ ਐਂ ਪਸ਼ੂ ਵੀ ਰਹਿ ਜੇ ਫਿਰ ਥੋੜ੍ਹਾ ਟਾਈਮ ਹੀ ਦੁੱਧ ਪਿਆਉਂਦੀਆਂ ਹੁੰਦੀਆਂ, ਅਤੇ ਥੋੜ੍ਹਾ ਜਿਹਾ ਇਹ ਤੰਗ ਕਰਦੀ। ਦੂਜੀ ਝੋਟੀ ਨਹੀਂ ਆਪਣੀ ਤੰਗ ਕਰਦੀ, ਉਹ ਝੋਟੀ ਆਪਣੀ ਬਹੁਤ ਹੀ ਜ਼ਿਆਦਾ ਸੀਲ ਹੈਗੀ ਅਤੇ ਇਹ ਥੋੜ੍ਹਾ ਜਿਹਾ ਖਰਾਬ ਕਰਦੀ ਹੈ। ਅਤੇ ਲਓ ਜੀ, ਆਪਾਂ ਲੱਗ ਗਏ ਸੀਗੇ ਦੁੱਧ ਗਰਮ ਕਰਨ। ਇੱਥੇ ਖਲਿਆਰਾ ਜਿਹਾ ਪੈ ਰਿਹਾ ਜੀ। ਅੱਜ ਆਪਾਂ ਜਿਹੜਾ RCM ਤੋਂ ਸਮਾਨ ਲੈਂਦੇ ਹੁੰਦੇ, ਅੱਜ ਉਹ ਭਾਈ ਨੂੰ ਦੁਬਾਰੇ ਸੱਦਿਆ ਸੀ, ਫਿਰ ਉਹ ਆਪਾਂ ਨੂੰ ਅੱਜ ਸਮਾਨ ਦੇ ਕੇ ਗਿਆ ਅਤੇ ਉਹੀ ਸਮਾਨ ਜਾਂ ਡੱਬੇ ਡੁੱਬਿਆਂ 'ਚ ਪਾਇਆ ਸੀ, ਤਾਂ ਕਰਕੇ ਥੋੜ੍ਹਾ ਜਿਹਾ ਖਲਿਆਰਾ ਜਿਹਾ ਪੈ ਰਿਹਾ। ਬਾਕੀ ਅੱਗ ਉੱਗ ਮੱਚੀ ਜਾਂਦੀ, ਸਾਰਾ ਦਿਨ ਖਲਿਆਰਾ ਤਾਂ ਰਹਿੰਦੀ ਹੈ ਅਤੇ ਸਾਰਾ ਦਿਨ ਝਾੜੂ ਵੀ ਨਹੀਂ ਵੱਜਦਾ ਜੀ, ਹੈ ਨਾ, ਮਾੜਾ ਹੁੰਦਾ ਸਾਰਾ ਦਿਨ ਝਾੜੂ ਮਾਰਨਾ, ਅਤੇ ਕਿਉਂਕਿ ਵੱਸਦੇ ਘਰਾਂ ਦੇ ਵਿੱਚ ਖਲਿਆਰਾ ਤਾਂ ਪੈਂਦਾ ਹੀ ਹੁੰਦਾ ਜੀ, ਅਤੇ ਤਾਂ ਕਰਕੇ ਥੋੜ੍ਹਾ ਜਿਹਾ ਖਲਿਆਰਾ, ਕੁਛ ਲੱਕੜਾਂ ਦੇ ਕੋਲੇ ਕੋਲੇ ਜਿਹੇ ਝੜ ਜਾਂਦੇ ਆ, ਸਿੱਕਰੀਆਂ ਸੁੱਕਰੀਆਂ ਹੋ ਜਾਂਦੀਆਂ ਛੜੀਆਂ ਦੇ ਨਾਲ। ਅਤੇ ਬਸ ਜੀ, ਆਪਾਂ ਧਰਤਾ ਸੀ ਦੁੱਧ ਗਰਮ ਅਤੇ ਬਸ ਕੋਲੇ ਬਹਿ ਕੇ ਗੁੰਨ ਲਾਂਗੇ ਆਟਾ, ਅਤੇ ਦੁੱਧ ਬਾਅਦ ਆਪਣਾ ਹੋ ਜੂਗਾ ਗਰਮ ਅਤੇ ਮੂਹਰੇ ਬਹਿ ਕੇ ਆਟਾ ਗੁੰਨ ਲਾਂਗੇ। ਵਧੀਆ ਲੱਗਦਾ ਜੀ, ਨਾਲੇ ਸੇਕ ਲੈਂਦੇ ਹਾਂ, ਨਾਲੇ ਕੰਮ ਹੋ ਜਾਂਦਾ।
ਹੁਣ ਕਿਉਂ ਚਲਾਈ ਆ ਮੈਂ ਮਸ਼ੀਨ?
ਮਸ਼ੀਨ ਹਰਾ ਕੁਤਰਦਾ ਤੇਰਾ ਡੈਡੀ।
ਦੁਪਹਿਰੇ ਕੁਤਰਿਆ ਨਹੀਂ?
ਦੁਪਹਿਰੇ ਭਾ ਥੋੜਾ ਕੁਤਰਿਆ ਸੀ ਭਾਪੇ ਨੇ, ਤੁਸੀਂ ਤਾਂ ਲੇਟ ਆ ਗਏ। ਤੇ ਲਓ ਜੀ, ਪਹਿਲਾਂ ਆਪਾਂ ਜਿਹੜੀ ਪਹਿਲਾਂ ਕਲਿੱਪਾਂ ਲਈਆਂ ਸਭ ਤੇ ਆਪਾਂ ਵੋਇਸ ਓਵਰ ਕਰਿਆ ਜੀ, ਕਿਉਂਕਿ ਆਪਣੇ ਨਾ ਇੱਥੇ ਸੜਕ ਤੇ ਖੜਕਾ ਬਹੁਤ ਜ਼ਿਆਦਾ ਹੋਈ ਜਾਂਦਾ ਸੀ ਟਰੈਕਟਰਾਂ ਦਾ, ਤੇ ਦੋ ਤਿੰਨ ਟਰੈਕਟਰ ਜੇ ਖੜੇ ਰਹੇ, ਬਹੁਤ ਚਿਰ ਹੀ ਖੜੇ ਰਹੇ ਉਹ, ਪੂਰਾ ਵਿੱਚ ਵੀਡੀਓ ਦੇ ਉਵੇਂ ਖੜਕਾ ਜਿਹਾ ਹੁੰਦਾ ਸੀ, ਤੇ ਤਾਂ ਕਰਕੇ ਫਿਰ ਆਪਾਂ ਮੈਂ ਕਿਹਾ ਚਲੋ ਵੋਇਸ ਓਵਰ ਕਰਤਾ ਉਸ ਵੀਡੀਓ ਦਾ।
ਤੇ ਲੇਟ ਹੀ ਸ਼ੁਰੂ ਕਰੀ ਆ ਜੀ ਵੀਡੀਓ, ਬਸ ਠੰਡ ਹੀ ਬਾਹਲੀ ਹੁੰਦੀ ਜੀ, ਕੀ ਕਰੀਏ, ਜਮੇ ਨਹੀਂ ਹੱਥ ਬਾਹਰ ਨਿਕਲਦਾ। ਕੰਮ ਕਰਦੇ ਆ ਐਂ ਲੱਗਦਾ ਵੀ ਦੋ ਦੋ ਕੰਮ ਕਰਕੇ ਤੇ ਨਿਬੇੜ ਲਈਏ ਕੰਮ, ਪਰ ਕੰਮ ਫੇਰ ਵੀ ਨਹੀਂ ਨਿਬੜਦਾ। ਅੱਜ ਮੈਂ 1 ਵਜੇ ਸਹੀ ਪੋਚੇ ਲਾ ਕੇ ਹਟੀ। ਮੰਮੀ ਤਾਂ ਕਹਿੰਦੇ ਸੀ ਰਹਿਣ ਦੇ, ਕੱਲ ਫਿਰ ਆਪਾਂ ਉੱਧਰ ਨਗਰ ਕੀਰਤਨ ਤੇ ਬਾਕੀ ਕੱਲ ਲੱਗੇ ਨੀ। ਤੇ ਮੈਂ ਕਿਹਾ ਮੈਂ ਕੁਛ ਨਹੀਂ ਹੁੰਦਾ, ਮੈਂ ਕਿਹਾ ਮੰਮੀ ਲਾ ਦਿੰਦੀ ਆ, ਬੈਠੇ ਤੋਂ ਕਿਹੜਾ ਫਿਰ ਆਏ ਆ ਜੀ ਵੀ ਠੰਡ ਉੱਡ ਜੂਗੀ ਹਨਾ। ਕੰਮ ਕਰੀ ਜਾਂਦੇ ਆ ਤਾਂ ਪਤਾ ਲੱਗਦਾ ਨੀਗਾ, ਜਦੋਂ ਬਹਿ ਜਾਂਦੇ ਆ ਫੇਰ ਬਾਹਲੀ ਠੰਡ ਲੱਗਦੀ ਹੈ। ਠੰਡ ਦਾ ਤਾਂ ਪੁੱਛੋ ਹੀ ਨਾ ਜੀ, ਬਹੁਤ ਜ਼ਿਆਦਾ ਠੰਡ ਹੈ ਭਾਈ। ਤੇ ਇੱਧਰ ਆਪਣਾ ਦੁੱਧ ਬਸ ਲਗਭਗ ਹੋ ਹੀ ਗਿਆ, ਕੱਢਦੀ ਆ ਮੈਂ ਰਿੜਕਣੀ ਦੇ ਵਿੱਚ। ਜਿਸ ਦੇ ਰੜੀ ਹੁਣ ਸਾਰਾ ਕੁਤਰਦੇ ਆ, ਕਿਉਂਕਿ ਅੱਜ ਇਹ ਦਵਾਈ ਲੈਣ ਵਾਸਤੇ ਤੇ ਤਾਂ ਕਰਕੇ ਲੇਟ ਹੋ ਗਏ, ਲੇਟ ਹੀ ਆਏ, 4 4:30 ਵਜੇ ਆਏ। ਹਜੇ ਕੱਪੜੇ ਕੁੱਪੜੇ ਆਪਣੇ ਤਾਰ ਤੇ ਪਏ ਆ, ਲਾਉਣੇ ਆ ਜੀ ਕੱਪੜੇ ਵੀ, ਕਿਉਂਕਿ ਹੁਣ ਤਾਂ ਕਿਹੜਾ ਸੁੱਕਣੇ ਆ, ਹਵਾ ਜਿਵੇਂ ਸਾਰ ਚੱਲੀ ਜਾਂਦੀ ਹੈ। ਜਿਹੜੇ ਸੂਤੀ ਹੁੰਦੇ ਆ ਜ਼ਿਆਦਾ ਜੀ ਉਹ ਨਹੀਂ ਸੁੱਕਦੇ, ਜਾਂ ਜਿਹੜੇ ਮੋਟੇ ਮੋਟੇ ਜਿਹੇ ਹੁੰਦੇ ਜਾਂ ਜ਼ਿਆਦਾ ਉਹ ਨਹੀਂ ਸੁੱਕਦੇ, ਉਹ ਨਹੀਂ ਸੁੱਕਦੇ, ਆਹ ਨਹੀਂ ਸੁੱਕਦੇ, ਕੋਈ ਨਹੀਂ ਸੁੱਕਦੇ। ਬੜਾ ਸੁਕਾਈ ਮਸ਼ੀਨ ਆਪਣੀ ਖਰਾਬ ਹੈ। ਅੱਗੇ ਭੈਣਾਂ ਆਖੀ ਜਾਂਦੀਆਂ ਸੀ, ਕਹਿੰਦੀ ਤੁਸੀਂ ਲੋਡ ਕਰਾ ਲਓ ਮਸ਼ੀਨ। ਲੋਡ ਕੀ ਦੇਖਾਂਗੇ, ਕਰਾਵਾਂਗੇ। ਸਾਡਾ ਇਰਾਦਾ ਸੀਗਾ ਵੀ ਚੱਲ ਆਈ ਕਿਰਾ ਧੂ ਘੜੀਸ ਕਰਕੇ ਇਹਨੂੰ ਚਲਾ ਲਈਏ ਤੇ ਫਿਰ ਆਪਾਂ ਨਵੀਂ ਲੈ ਆਵਾਂਗੇ ਮਸ਼ੀਨ, ਬਦਲ ਦਾਂਗੇ ਇਹਨੂੰ, ਐਂ ਇਰਾਦਾ ਸੀ ਸਾਡਾ। ਮੈਂ ਕਿਹਾ ਚਲੋ ਕਾਹਨੂੰ ਪੈਸੇ ਲਾਉਣੇ। ਤੇ ਚਲੋ ਜੀ, ਮੈਂ ਨਾ ਦੋ ਦੋ ਕੰਮ ਇਕੱਠੇ ਕਰਦੀ ਸੀ। ਇੱਧਰ ਆਪਣਾ ਦੁੱਧ ਵੀ ਲਗਭਗ ਗਰਮ ਹੋ ਗਿਆ, ਮੈਂ ਕੱਢ ਲਈ, ਨਿਕਲ ਜੂਗਾ ਤੇ ਫਿਰ ਜਿਹੜਾ ਪੀਣ ਵਾਲਾ ਸੀ ਦੁੱਧ ਕੜੀ ਜਾਊਗਾ। ਬਾਕੀ ਜੀ ਦਿਨ ਦਾ ਬਸ ਜਦੋਂ 3 ਵੱਜ ਜਾਂਦੇ ਆ ਨਾ, ਨਾਲ ਦੀ ਨਾਲ ਬਸ ਗਿਆ ਸਮਝ ਲਓ ਦਿਨ। ਦੋ ਵਾਲੀ ਚਾਹ ਵੇਲੇ ਦਾਲ ਸਬਜ਼ੀ ਚੀਰਾ ਚਰਾਈ ਕਰਨ ਲੱਗ ਜੇ। ਦਾਲ ਸਬਜ਼ੀ ਅੱਗੇ ਮੈਂ ਦੋ ਵਾਲੀ ਚਾਹ ਪੀ ਕੇ ਕਦੇ ਕਦੇ ਤਾਂ ਉਹਦੀ ਲੱਗ ਜਾਂਦੀ ਸੀ ਚੀਰਨ। ਫਿਰ ਹੁਣ ਜਦੋਂ ਜਸ਼ਨ ਦੇ ਡੈਡੀ ਨਹੀਂ ਹੁੰਦੇ, ਫਿਰ ਤੁਹਾਨੂੰ ਪਤਾ ਮੰਮੀ ਨੇ ਉੱਧਰ ਨੀਰੇ ਚਾਰੇ ਵਾਲਾ ਵੀ ਕਰਨਾ ਪੈਂਦਾ, ਇਕੱਲੇ ਜਣੇ ਨੂੰ ਪਾਉਣਾ ਤਾਂ ਬਹੁਤ ਔਖਾ, ਕਿਉਂਕਿ ਪਸ਼ੂ ਵੀ ਸੁੱਖ ਨਾਲ ਆਪਣੇ ਕਈ ਹੈਗੇ। ਤੇ ਬਾਕੀ ਅੱਜ ਕਾਸੇ ਦੀ ਸਬਜ਼ੀ ਹੈ ਨਹੀਂ ਸੀ ਘਰੇ, ਇਕੱਲੇ ਆਲੂ ਸੀ। ਮੈਂ ਮੰਮੀ ਨੂੰ ਆਖਿਆ, ਮੈਂ ਕਿਹਾ ਪਰੌਂਠੇ ਪਕਾ ਲੈਂਦੇ ਆਲੂ ਵਾਲੇ। ਤੇ ਫਿਰ ਕਹਿੰਦੇ ਮੰਮੀ ਕਹਿੰਦੀ ਨਹੀਂ, ਦਾਲ ਹੀ ਬਣਾ ਲਾ, ਕਹਿੰਦੀ ਚੱਲ ਮੂੰਗੀ ਦੀ। ਫਿਰ ਮੈਂ ਦਾਲ ਬਣਾ ਲਈ। ਹਰੀ।
ਪਾਪੇ ਨੇ ਮੈਨੂੰ ਬੋਲ ਮਾਰਿਆ।
ਪਤਾ ਨਹੀਂ ਤੈਨੂੰ ਮਾਰਿਆ ਕਿ ਕਿਹਨੂੰ, ਸ਼ੇਰ।
ਪਾਪੂ ਮੈਨੂੰ ਬੋਲ ਮਾਰਿਆ ਸੀ।
ਸ਼ੇਰੂ ਨੂੰ ਆਖਿਆ ਉਹ ਜਾਂ ਜਿੰਮੀ ਹੋਏ ਐ ਆਖਿਆ। ਇੱਕ ਤਾਂ ਨਾਮ ਸੇਮ ਸੇਮ ਆਪਣੇ ਕੁੱਤਿਆਂ ਦੇ ਤੇ ਕਹਿੰਦੇ ਨਾ ਪਾਪਾ ਬੋਲਦਾ ਹੀ ਆਏ ਰਿਹਾ ਨਾ, ਇੱਕ ਤਾਂ ਸਮਝ ਨਹੀਂ ਆਉਂਦੀ ਹੈ। ਜਸ਼ਨ, ਓਏ ਜਸ਼ਨ, ਬੋਲਦਾ ਨਹੀਂ ਓਏ।
ਮੇਰੀ ਬੇਇੱਜ਼ਤੀ ਕੀਤੀ ਹੈ।
ਬੇਇੱਜ਼ਤੀ ਨਹੀਂ, ਉਹ ਮੈਂ ਇਹ ਕਹਿੰਦੀ ਸੀ, ਮੈਂ ਕਿਹਾ ਨਹੀਂ ਹੁੰਦਾ ਪਾਪਾ, ਇੱਕ ਤਾਂ ਤੈਨੂੰ ਆਪਾਂ ਅਸੀਂ ਦੱਸਦੇ ਹਾਂ ਜਸ਼ਨ, ਪਾਪਾ ਹੁੰਦਾ ਜਸ਼ਨੇ ਓਏ, ਸ਼ੇਰੂ, ਫੇਰ ਆਇਆ ਹੁੰਦਾ ਸ਼ੇਰੂ ਓਏ, ਜਿੰਮੀ ਓਏ।
ਹਾਂ ਜ਼ਰੂਰ, ਕੀ ਚਾਹੀਦਾ ਤੈਨੂੰ?
ਬੇਇੱਜ਼ਤੀ ਨਹੀਂ ਕੀਤੀ ਪੁੱਤ।
ਕੀ ਪਲਾਸੀਆਂ ਲੈਣਾ ਤੁਸੀਂ?
ਚਲੋ ਜੀ, ਫੇਰ ਮਿਲਦੇ ਆਪਾਂ। ਆਟਾ ਫੋਟਾ ਆ ਗਿਆ ਓਏ, ਆ ਗਿਆ ਓਏ, ਆ ਗਿਆ ਓਏ। ਨਿਕਲੀ ਨਾ, ਨਿਕਲੀ ਨਾ, ਨਿਕਲੀ ਨਾ। ਐਂ ਕਿਵੇਂ ਨਿਕਲ ਜਾ, ਖਾਲਾ ਜਿਹਾ ਬੜਾ। ਲਓ ਜੀ, ਆਪਾਂ ਲੱਗੇ ਦੁੱਧ ਦੀ ਸਾਂਭ ਸੰਭਾਲ ਕਰਨ। ਪਹਿਲਾਂ ਤਾਂ ਥੱਲੇ ਦੋ ਕੰਬਲ ਵਿਛਾਉਣੇ ਪੈਂਦੇ ਆ। ਇੱਕ ਕੰਬਲ ਜਿਹੇ ਨਾ ਆਪਣੇ ਫਾਲਤੂ ਸੀ, ਮੋਰੀਆਂ ਜਿਹੀਆਂ ਵਾਲੀਆਂ ਸੀ ਇਹਨਾਂ ਦੇ। ਪਹਿਲਾਂ ਮੰਜਿਆਂ ਤੇ ਚੜ੍ਹਨ ਲੱਗੇ ਹੋਏ ਸੀ ਕਵਰ, ਮੰਜਿਆਂ ਤੇ ਚੜਾ ਰੱਖੀ ਸੀ, ਜਿਹੜੇ ਮੰਜੇ ਆਪਾਂ ਆਮ ਡਾਹੁਣੇ ਹੁੰਦੇ ਆ ਘਰੇ ਵੀ ਟੈਂਪਰੇਰੀ ਜਿਹੇ। ਤੇ ਇਹਨਾਂ ਦੀਆਂ ਮੋਰੀਆਂ ਜਿਹੀਆਂ ਹੋ ਗਈਆਂ। ਜਦੋਂ ਮੋਰੀਆਂ ਜਿਹੀਆਂ ਹੋ ਗਈਆਂ, ਫਿਰ ਉਹਨਾਂ ਤੇ ਮੰਜਿਆਂ ਤੇ ਆਪਾਂ ਚਾਦਰਾਂ ਚੜ੍ਹਾਤੀਆਂ ਲੈ ਕੇ। ਤੇ ਫਿਰ ਆਪਾਂ ਇਹ ਕੰਬਲ ਆਪਾਂ ਲਾ ਵਿੱਚੋਂ ਤਾਂ ਇਹਨਾਂ ਆਹ ਕੰਬਲ ਚੋਂ ਕੁਛ ਤਾਂ ਮੈਂ ਪੋਚਾ ਬਣਾ ਲਿਆ ਸੀਗਾ ਪਹਿਲਾਂ, ਤੇ ਫਿਰ ਆਪਾਂ ਇਹਨੂੰ ਰਿੜਕਣੀ ਥੱਲੇ ਦੇ ਦਿੰਦੇ ਹੁੰਦੇ ਆ, ਵਧੀਆ ਨਿਗਾਸ ਹੋ ਜਾਂਦਾ। ਠੰਡ ਦੇ ਵਿੱਚ ਤਾਂ ਨਿਗਾਸ ਰਿੜਕਣੀ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ, ਫਿਰ ਦੁੱਧ ਫਿਰ ਸੋਹਣਾ ਜਾਂਦਾ। ਤੇ ਇੱਕ ਆਪਾਂ ਜਾਗ ਲਾ ਦਿੰਦੇ ਹਾਂ। ਬਹੁਤ ਸੋਹਣੀ ਦਹੀਂ ਜੰਮਦੀ ਹੈ, ਤੁਹਾਨੂੰ ਕਦੇ ਆਪਣੀ ਦਹੀਂ ਦਿਖਾਵਾਂਗੇ। ਬਾਕੀ ਤੁਸੀਂ ਭੈਣ ਦਾ ਵਲੌਗ ਵੀ ਦੇਖਦੇ ਹੋ, ਆਪਣੀ ਲੱਸੀ ਭੈਣ ਕੇ ਜਾਂਦੀ ਹੈ ਡੇਲੀ ਸਵੇਰੇ, ਤੇ ਬਹੁਤ ਸਵਾਦ ਲੱਸੀ ਬਣਦੀ ਹੈ। ਤੇ ਵਧੀਆ, ਨਾਲੇ ਤਾਂ ਭੈਣ ਕੇ ਵਗ ਜਾਂਦੀ ਹੈ, ਨਾਲੇ ਅਸੀਂ ਪੀ ਲੈਂਦੇ ਸਾਰੇ, ਨਾਲੇ ਆਪਣੇ ਜਿੰਮੀ ਸ਼ੇਰੂ ਤੇ ਆਪਣੇ ਜਿਹੜੇ ਉਹ ਇੱਕ ਕਾਲੀ ਜਿਹੀ ਕੁੱਤੀ ਹੁੰਦੀ ਹੈ ਤੇ ਉਹ ਪੀ ਲੈਂਦੇ ਆ। ਤੇ ਆਥਣੇ ਪਾ ਦਿੰਦੇ ਆ ਜਿਹੜੀ ਬਚ ਜਾਂਦੀ ਹੈ। ਜਿੱਦੇ ਕਦੇ ਉਹ ਨਹੀਂ ਪੀਂਦੇ ਤਾਂ ਕੱਟੀ ਵੱਛੀਆਂ ਨੂੰ ਪਿਆ ਦਿੰਦੇ ਆ, ਤੇ ਥੋੜ੍ਹਾ ਲੀਟਰ ਤੱਤਾ ਪਾਣੀ ਪਾ ਦਿੰਦੀ ਹਾਂ ਵਿੱਚ ਮੈਂ, ਜਦੋਂ ਕੱਟੀਆਂ ਵੱਛੀਆਂ ਨੂੰ ਪਿਆਉਣੀ ਹੁੰਦੀ, ਜਦੋਂ ਉਹਨਾਂ ਨੂੰ ਪਾਉਣੀ ਹੁੰਦੀ ਹੈ ਕੁੱਤਿਆਂ ਨੂੰ, ਉਹ ਐਵੇਂ ਪੀ ਲੈਂਦੇ ਆ, ਫਿਰ ਜ਼ਿਆਦਾ ਪਤਲੀ ਜਿਹੀ ਫਿਰ ਉਹ ਛੱਡ ਦਿੰਦੇ ਆ। ਤੇ ਚਲੋ ਜੀ, ਹੁਣ ਆਪਾਂ ਰੋਟੀ ਲਾਉਂਦੇ ਹਾਂ, ਕੱਪੜੇ ਲੱਭ ਗਏ ਪਹਿਲਾਂ ਤਾਰ ਤੇ ਪਏ ਆ ਜਿਹੜੇ। ਲਓ ਜੀ, ਆਪਾਂ ਲਾਹੁਣ ਲੱਗ ਗਏ ਕੱਪੜੇ ਤੇ ਫਿਰ ਆਪਾਂ ਲਾਉਂਦੇ ਹਾਂ ਰੋਟੀ। ਗਰਮ ਗਰਮ ਖਾ ਲੈਣਗੇ ਸਾਰੇ। ਜਸ਼ਨ ਦੇ ਡੈਡੀ ਵੀ ਗਏ ਆ ਦੁੱਧ ਪਾਉਣ। ਤੇ ਮੰਮੀ, ਆਹ ਤਾਂ ਬਾਹਲੇ ਗਿੱਲੇ ਪਏ ਆ ਕਛਹਿਰੇ ਤਾਂ ਹਨਾ, ਆਹ ਵੀ ਗਿੱਲੇ ਵਾਲੇ ਆ।
ਇਹ ਉਹ ਤੇ ਸੁੱਟਾਂਗੇ, ਉਹਦੇ ਪਾਵਾਂਗੇ ਬੈਂਤ ਜੀ ਤੇ।
ਇਹ ਤਾਰ ਤੇ ਪਾ ਦਾਂਗੇ ਜਿਹੜੀ ਬੈਂਚ ਜੀ ਆ।
ਹਾਂ, ਧਰ ਤੇ ਪੇਟੀ ਤੇ।
ਆਹ ਵੀ ਅੱਜ ਧੋਤੇ ਆ?
ਹਾਂ, ਇਹ ਸਾਰੇ ਅੱਜ ਵਾਲੇ ਆ, ਤੇ ਜਿਹੜੇ ਸੁੱਕੇ ਆ ਪੇਟੀ ਤੇ ਉਹ ਮਾੜੇ ਜਿਹੇ ਪਾਸੇ ਕਰਦੀ।
ਹਾਂ, ਉਹ ਪੇਟੀ ਤੇ ਧਰ ਦਿੰਨੀ ਆਹ ਸੁੱਕੇ ਤਾਂ, ਆਹ ਜਿਹੜੇ ਆਪਣੀ ਜਿਹੜੀ ਤਾਰ ਦੀ ਬੰਨੀ ਅੰਦਰ ਉਹ ਤੇ ਪਾ ਦਿੰਨੇ ਆ।
ਆਹੋ, ਬਾਹਲੇ ਗਿੱਲੇ ਉੱਤੇ ਪਾ ਦਿਆਂਗੇ।
ਜਸ਼ਨੇ ਦੇ ਤਾਂ ਚਿੱਟੇ ਧੋਤੇ ਸੀ ਅੱਜ ਭੈਣੇ ਦੇ।
ਤੇ ਇਹਦੀ ਗੁੱਡੀ ਜੀ ਤਾਂ ਮੰਜੇ ਤੇ ਲੀੜਾ ਪਾ ਕੇ ਪਾਵਾਂਗੇ, ਇਸ ਨਾਲ ਭਾਰੀ ਆ ਤਾਰ, ਉਹਦਾ ਮੰਜਾ ਆ ਜੂਗਾ।
ਨਹੀਂ, ਹੁੱਡੀ ਨਹੀਂ ਪੈਂਦੀ, ਇਹ ਤਾਂ ਬਾਹਲੀ ਭਾਰੀ ਹੈ।
ਹੋਰ ਭਾਰੇ ਭਾਰੇ ਲੀੜੇ ਮੰਜਿਆਂ ਤੇ ਪਾਵਾਂਗੇ।
ਲਓ ਜੀ, ਆਹ ਹਾਂ, ਆਹ ਤਾਂ ਮੰਜੇ ਧਰ ਦੇ ਸੁੱਕੇ ਆ ਤਾਂ, ਪਰ ਧੁੱਪ ਨਿਕਲੀ ਤਾਂ ਧੁੱਪ ਲਵਾਉਣੀ ਪਊਗੀ। ਬੁਰਾ ਹਾਲ ਕਰ ਦਿੱਤਾ ਜੀ, ਕਿਹੜੀ ਠੰਡ ਹੈ ਇਹ ਤਾਂ ਆਪਾਂ ਇੱਥੇ ਧਰ ਦਿੰਦੇ ਹਾਂ ਬਿਸਤਰਾ ਵਾਲੇ ਮੰਜਿਆਂ ਤੇ, ਤਾਂ ਲਗਭਗ ਸੁੱਕੇ ਹੀ ਹੈ। ਬਸ ਜੀ ਆਈਂ ਲੀੜੇ ਕਦੇ ਕਿਤੇ ਕਿਤੇ ਟੰਗ, ਕਿਤੇ ਟੰਗ, ਆਈਂ ਸੁਕਾਉਣੇ ਪੈਂਦੇ ਆ। ਆਹ ਤਾਰ ਬੰਨੀ ਹਾਰ ਕੇ, ਜਿਹੜੇ ਹੁਣ ਜ਼ਿਆਦਾ ਗਿੱਲੇ ਹੁੰਦੇ ਆ ਇਹ ਤਾਰ ਤੇ ਤਾਂ ਉਹ ਕਰ ਦਾਂਗੇ ਆ ਇਸ ਤੇ ਬੈਂਤ ਜੀ ਤੇ, ਜਿਹੜੇ ਜਲ ਵਾਹਵਾ ਜਿਹੇ ਹੁੰਦੇ ਸੁੱਕੇ ਉਹ ਇਕੱਠੇ ਕਰਕੇ ਧਰ ਦਿੰਦੇ ਆ। ਤੜਕੇ ਫਿਰ ਮਾੜਾ ਮੋਟਾ ਕੋਈ ਧੁੱਪ ਨਿਕਲਦੀ ਤਾਂ ਲਵਾ ਦਿੰਦੇ ਆ, ਨਹੀਂ ਫਿਰ ਪ੍ਰੈਸ ਕਰ ਕਰਕੇ ਪਾਉਣੇ ਪੈਂਦੇ ਆ।
ਲਓ ਜੀ, ਟਾਈਮ ਹੋ ਗਿਆ ਭਾਈ 6:30 ਦਾ ਹੋ ਗਿਆ ਤੇ ਹੋ ਸਕਦਾ ਥੋੜੀ ਵੀਡੀਓ ਲੇਟ ਆਊਗੀ ਆਪਣੀ, ਕਿਉਂਕਿ ਪਤਾ ਨਹੀਂ ਕੀ ਚੱਕਰ ਪੈ ਜਾਂਦਾ, ਅਪਲੋਡ ਨਹੀਂ ਹੁੰਦੀ। ਧੂੰਆਂ ਹੋ ਰਿਹਾ ਇੱਥੇ, ਅੱਗ ਮਚਾਈਏ ਮੈਂ ਹੁਣੀ, ਰੋਟੀ ਲੱਗਦੀ, ਸਾਰਾ ਸਮਾਨ ਸਮੂਨ ਸਾਰਾ ਤਿਆਰ ਹੈ। ਆਟਾ ਮੇਰਾ ਨੰਗਾ ਹੀ ਪਿਆ, ਢੱਕਿਆ ਨਹੀਂ। ਮੈਂ ਬਸ ਲੱਗਦੀ ਸੀ, ਮੈਂ ਕਿਹਾ ਜਦੋਂ ਮੇਰੇ ਯਾਦ ਆ ਗਿਆ, ਮੈਂ ਕਿਹਾ ਵੀਡੀਓ the and ਕਰ ਦਈਏ। ਤੇ ਬਾਕੀ ਜੀ ਅੱਜ ਵਾਲੀ ਵੀਡੀਓ ਇੰਨੀ ਕੁ ਪ੍ਰਵਾਨ ਕਰਿਓ। ਸਵੇਰ ਦੇ ਕੰਮਕਾਰ ਪਤਾ ਕੀ ਚੱਕਰ ਪੈ ਜਾਂਦਾ, ਸਵੇਰੇ ਐਂ ਹੋ ਜਾਂਦਾ, ਕੁਛ ਤਾਂ ਉੱਠਣ ਦੇ ਵਿੱਚ ਮੱਲੋ ਮੱਲੀ ਲੇਟ ਹੋ ਜਾਂਦੇ ਆ, ਵੀ ਨਿੱਘੇ ਹੁੰਦੇ ਆ ਤੇ ਸਵੇਰੇ ਐਂ ਲੱਗਦਾ ਵੀ ਚਲੋ 10 ਕੁ ਮਿੰਟ ਹੋਰ ਪਏ ਜੀ, ਐਂ ਕਰਦੇ ਕਰਦੇ ਨੂੰ ਕਦੋਂ ਲੇਟ ਹੋ ਜਾਂਦੇ ਦਿਨ ਪਤਾ ਹੀ ਨਹੀਂ ਲੱਗਦਾ ਹੈ ਨਾ। ਤੇ ਤਾਂ ਕਰਕੇ ਫਿਰ ਭੱਜਣ ਅਸੀਂ ਕੰਮ ਕਰਦੇ ਹਾਂ। ਫਿਰ ਬਾਕੀ ਹੁਣ ਜਿਵੇਂ ਛੁੱਟੀਆਂ ਹੋ ਰਹੀਆਂ, ਜਸ਼ਨ ਆਪਣਾ ਪਿਆ ਰਹਿੰਦਾ, ਆਪ ਨੂੰ ਵੀ ਐਂ ਹੋ ਜਾਂਦਾ ਜਵਾਕ ਬਿਮਾਰ ਨਾ ਹੋ ਜੇ, ਵੀ ਚਲੋ ਪਿਆ ਰਹਿਣ ਦਿਓ ਹੈ ਨਾ, ਚਲੋ ਘੰਟਾ ਖੰਡ ਹੋਰ ਵੱਧ ਪੈ ਜਾਂਦਾ। ਫਿਰ ਰੋਟੀ ਰੂਟੀ ਜਦੋਂ ਮੈਂ ਜਦੋਂ ਲੱਗ ਜਾਂਦੀ ਹਾਂ ਉਦੋਂ ਉਠਾਉਣੀ ਹੁੰਦੀ ਹਾਂ। ਫਿਰ ਇਹ ਜਦੋਂ ਖਾਣ ਵੇਲੇ ਨੂੰ ਇਹਦਾ ਸਰੀਰ ਜ਼ਰੂਰ ਬਣ ਜਾਂਦਾ ਰੋਟੀ ਖਾਣ ਵੇਲੇ ਨੂੰ। ਤੇ ਬਾਕੀ ਆਪਾਂ ਕੋਸ਼ਿਸ਼ ਕਰਾਂਗੇ ਸਵੇਰੇ ਆਪਣਾ ਵਧੀਆ ਮਾਰਨਿੰਗ 'ਤੇ ਕੰਮ ਕਰਦਾ ਜਿਹੜਾ ਕਿ ਰੂਟੀਨ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਾਕੀ ਸਾਰੇ ਭੈਣ ਭਰਾ ਵੀਡੀਓ ਨੂੰ ਕਰਿਓ ਫੁੱਲ ਵਾਚ, ਸੋਹਣੇ ਸੋਹਣੇ ਕਰਿਓ ਕਮੈਂਟ। ਬਾਕੀ ਸਾਰਿਆਂ ਨੇ ਵਧੀਆ ਕੱਲ੍ਹ ਵਾਲੀ ਵੀਡੀਓ ਸੋਹਣੇ ਸੋਹਣੇ ਕਮੈਂਟ ਕਰੇ। ਕੱਲ੍ਹ ਵਾਲੀ ਵੀਡੀਓ ਸਵੇਰੇ ਪਈ ਆ ਅੱਜ ਹੈ ਨਾ, ਰਾਤ ਅਪਲੋਡ ਹੀ ਨਹੀਂ ਹੋਈ, ਪਤਾ ਨਹੀਂ ਕੀ ਚੱਕਰ ਪੈ ਜਾਂਦਾ। ਅੱਜ ਵੀ ਭਾਈ ਦੇਖੋ ਪਤਾ ਨਹੀਂ ਕੋਈ ਧੁੰਦ ਦਾ ਕਰਕੇ ਹੋ ਜਾਂਦਾ, ਪਤਾ ਨਹੀਂ ਕੀ ਚੱਕਰ ਹੈਗਾ। ਤੇ ਚਲੋ ਜੇ ਅਪਲੋਡ ਹੋ ਗਈ ਤਾਂ ਠੀਕ ਆ, ਜੇ ਭਾਈ ਨਾ ਹੋਈ ਤਾਂ ਫਿਰ ਤਾਂ ਸਵੇਰੇ ਹੀ ਆਓ। ਤੇ ਚਲੋ ਜੀ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਾਂ ਲੱਗਦੇ ਹਾਂ ਰੋਟੀ। ਬਾਏ ਬਾਏ ਜੀ, ਸਾਰੇ ਭੈਣ ਭਰਾ ਆਪਦਾ ਧਿਆਨ ਰੱਖੋ ਜੀ।